ਹਾਂਜੀ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ ਜੀ। ਅੱਜ ਪਟਿਆਲੇ ਆ ਰਿਹਾ, ਬਸ ਆ ਜਾਊਂਗਾ ਮੈਂ 1 ਵਜੇ ਤੱਕ। ਤੇ ਆ ਟਿੰਮੀ ਨਾਲ ਨਾਲ ਜਿੱਧਰ ਨੂੰ ਵੀ ਜਾਈਦਾ ਏ। ਹੋਰ ਦੱਸੋ, ਠੀਕ ਹੋ ਯਾਰ? ਤੇ ਮਿਲਦੇ ਆ ਤੁਹਾਨੂੰ ਅੱਜ ਪਟਿਆਲੇ। YPS ਵੀ ਆਊਂਗਾ ਯਾਰ, ਤੇ ਖਾਲਸਾ ਵੀ ਦੇਖੂੰਗਾ ਜੇ ਟਾਈਮ ਲੱਗਿਆ, ਖਾਲਸਾ ਕਾਲਜ ਵੀ ਗੇੜਾ ਕੱਢ ਕੇ ਜਾਵਾਂਗੇ। ਪਰ ਆ ਜਾਓ, ਧੂਣੀ ਸੇਕ ਲਓ। ਆ ਜਾ, ਆ ਜਾ, ਚੱਲ ਅੰਦਰ ਚੱਲ ਪੁੱਤ, ਠੰਡ ਬਹੁਤ ਆ, ਪੈ ਜਾ ਜਾ ਕੇ ਅੰਦਰ। ਤੇ ਹਾਂਜੀ, ਹੁੰਨੇ ਆ ਤਿਆਰ ਹੁਣ, ਫਿਰ ਤੁਹਾਨੂੰ ਮਿਲਦੇ ਆ ਆ ਕੇ ਪਟਿਆਲੇ। ਤੇ ਗੱਡੀ ਸਟਾਰਟ ਆ। ਹਮਰਾਜ ਕਹਿੰਦਾ ਮੈਂ ਜਾ ਕੇ ਆਉਣਾ ਮਾੜਾ ਜਿਹਾ, ਵੀ ਕਿਤਾਬ ਲੈ ਕੇ ਆਉਣੀ ਆ। ਮੈਂ ਕਿਹਾ ਜਾ ਆ ਚੱਲ, ਜਦ ਤੱਕ ਆਊਗਾ, ਜਦ ਤੱਕ ਚੱਲ ਮੈਂ ਤਿਆਰ ਹੋ ਜਾਊਂਗਾ ਨਹਾ ਕੇ। ਹਾਂਜੀ ਦੋਸਤੋ, ਬਸ ਆਉਣੇ ਆ ਪਟਿਆਲੇ ਘੰਟੇ ਕੁ ਤੱਕ। ਹਜੇ ਗੱਡੀ ਲੈ ਕੇ ਤੁਹਾਡਾ ਭਾਈ ਆਇਆ ਨਹੀਂ ਹੈਗਾ, ਕਿਤਾਬ ਲੈਣ ਗਿਆ ਵਿਆ ਦੇ ਦੋਸਤ ਕੋਲ, ਇੱਥੇ ਨਾਲ ਦੇ ਪਿੰਡ ਖੜ ਗਿਆ ਹੋਣਾ, ਚੱਲ ਉਹਦੇ ਕੋਲ। ਤੇ ਪਿੰਡ ਮੱਥਾ ਟੇਕ ਕੇ ਸਮਾਧੀਆਂ 'ਚ ਫੇਰ ਆਉਣਾ ਪਟਿਆਲੇ ਨੂੰ। ਹੋਰ ਦੱਸੋ ਗੱਲਬਾਤ, ਠੀਕ ਹੋ ਸਾਰੇ ਤੁਸੀਂ ਯਾਰ? ਤੇ ਮਿਲਦੇ ਆ ਆ ਕੇ ਪਟਿਆਲੇ। ਆਦੇ ਹੁਣ ਖੇਲਣ ਆਏ ਨੇ, ਹੁਣ ਖੋਲੀ ਆ ਬਾਲ, ਚੱਕ ਲਈ, ਦੇਖ ਲਓ। ਉਹ ਟੌਮ ਖੜਾ ਏ। ਹਾਂ ਹਾਂ, ਦੇ ਦੇ ਬਾਲ, ਦੇ ਜਾ। ਹਾਂਜੀ ਦੋਸਤੋ, ਆਜੋ ਖਾਣਾ ਖਿਲਾ ਦਈਏ ਤੁਹਾਨੂੰ। ਰੋਟੀ ਰੂਟੀ ਖਾ ਕੇ ਫਿਰ ਚੱਲਦੇ ਆ ਪਿੰਡ, ਮੱਥਾ ਟੇਕ ਕੇ ਆਪਾਂ ਪਟਿਆਲੇ ਨੂੰ। ਪਹੁੰਚੂਗਾ ਪਟਿਆਲੇ 1:30 ਵਜੇ ਤੱਕ ਯਾਰ। ਫਿਰ 4 ਵਜੇ ਤੱਕ ਆ ਸਹੀ, 4 ਵਜੇ ਸਹੀ ਤੁਰ ਪੈਣਾ ਮੈਂ, ਕਿਉਂਕਿ ਅੱਜ ਰਿਸ਼ਤੇਦਾਰਾਂ ਨੇ ਆਉਣਾ ਯਾਰ ਸ਼ਾਮ ਨੂੰ, ਉਸ ਕਰਕੇ। ਹੋਰ ਦੱਸੋ ਯਾਰ, ਠੀਕ ਹੋ? ਆਜੋ ਖਾਣਾ ਖਿਲਾਵਾਂ ਤੁਹਾਨੂੰ ਸਾਰਿਆਂ ਨੂੰ ਯਾਰ। ਲਵ you ਜਿਗਰ ਦੇ ਟੋਟਿਆਂ। ਹਾਂਜੀ ਦੋਸਤੋ, ਹੋ ਗਿਆ ਰੈਡੀ ਮੈਂ, ਬਸ ਗੱਡੀ ਆਉਣ ਵਾਲੀ ਆ। ਤੁਹਾਡੇ ਭਾਈ ਨੂੰ ਉਡੀਕ ਰਹੇ ਹਾਂ, ਕਾਰ ਲੈ ਕੇ ਗਿਆ ਵੇ ਆ ਉਹ। ਜਦ ਆ ਗਏ ਆਪਾਂ ਜਦੇ ਪਟਿਆਲੇ ਨੂੰ ਆ ਜਾਣਾ ਏ। ਚੱਲ ਕੋਈ ਨਾ, ਚੁੱਪ ਕਰ ਜਾਓ। ਹਾਂਜੀ, ਆ ਹੁਣ ਆਇਆ ਹੁਣ ਗੱਡੀ ਲੈ ਕੇ ਹਮਰਾਜ, ਬਸ ਮੈਂ ਵੀ ਹੁਣ ਆਉਣਾ ਪਟਿਆਲੇ ਨੂੰ। ਹਾਂਜੀ ਦੋਸਤੋ, ਲੇਟ ਹੋ ਗਏ ਥੋੜਾ ਜਿਹਾ, ਹੁਣ ਚੱਲਦੇ ਆ ਆਪਾਂ ਪਟਿਆਲੇ ਤੇ ਪਾਣੀ ਪੂਣੀ ਰੱਖ ਲਈਏ ਗੱਡੀ 'ਚ। ਹੋਰ ਦੱਸੋ ਜਿਗਰ ਦੇ ਟੋਟਿਓ, ਮਿਲਾਂਗੇ ਤੁਹਾਨੂੰ ਅੱਜ ਤੇ YPS ਗੇੜੀ ਵੀ ਲਾਵਾਂਗੇ। ਆ ਜਾਓ ਜੀਪਾਂ ਥਾਰਾਂ ਲੈ ਕੇ, ਫਿਰ ਅੱਜ ਕਰਾਈਏ ਧੰਨ ਧੰਨ ਪਟਿਆਲੇ 'ਚ। ਹੈਂ, ਬਾਕੀ ਲਵ you ਮੇਰੀਆਂ ਭਤੀਜੀਆਂ ਨੂੰ ਵੀ, ਭਤੀਜਿਆਂ ਨੂੰ ਵੀ। ਓਕੇ। ਹਾਂਜੀ ਦੋਸਤੋ, ਬਸ ਆਉਣਾ ਪਟਿਆਲੇ ਨੂੰ ਮੈਂ, ਮਾੜਾ ਜਿਹਾ ਮੋਟਰ ਚੱਲਦੀ ਆ, ਦੇਖ ਆਈਏ ਕਿਹੜੇ ਖੇਤ 'ਚ ਆ ਪਾਣੀ। ਹਾਂਜੀ ਦੋਸਤੋ, ਖੇਤਾਂ 'ਚ ਆ ਗਏ ਆਪਾਂ ਮੋਟਰ ਤੇ। ਮੈਂ ਚੱਲ ਦੇਖ ਕੇ ਆਉਣਾ ਕਿ ਮੋਟਰ ਕਿਹੜੇ ਖੇਤ 'ਚ ਨੂੰ ਚਲਾਈ ਵੀ ਆ ਇਹਨਾਂ ਨੇ। ਮੈਂ ਤਾਂ ਪਹਿਲਾਂ ਯਾਰ ਰੋਕਿਆ ਸੀਗਾ, ਮੈਂ ਕਿਹਾ 2 ਦਿਨ ਦੇਖ ਲਓ ਕਿ ਮੀਂਹ ਕਹਿੰਦੇ ਨੇ ਕਿ ਮੀਂਹ ਦੱਸਿਆ ਪਿਆ, ਮੈਂ ਕਿਹਾ ਫਿਰ ਚਲਾ ਲਿਓ ਮੋਟਰ। ਚੱਲ ਚਲਾਤੀ, ਹੁਣ ਦੇਖਦੇ ਆ ਕਿ ਮੀਂਹ ਪੈਂਦਾ ਕਿ ਨਹੀਂ ਪੈਂਦਾ। ਬੰਬੀ ਚੱਲ ਰਹੀ ਹੈ ਭਤੀਜਿਓ। ਤੇ ਆ ਤੁਹਾਡੇ ਚਾਚੇ ਦੀ ਮੋਟਰ ਆ ਭਾਈ।
ਹੋਰ ਦੱਸੋ ਗੱਲਬਾਤ। ਬਾਕੀ ਤੁਹਾਨੂੰ ਮਿਲਦੇ ਆ ਪਟਿਆਲੇ ਆ ਕੇ। ਬਸ ਪਹੁੰਚ ਜਾਣਾ ਪਟਿਆਲੇ ਮੈਂ 40-42 ਮਿੰਟ ਚ, ਤੇ 2.5 ਘੰਟੇ ਰੁਕੂੰਗਾ ਪਟਿਆਲੇ, ਕਿਉਂਕਿ ਅੱਜ ਰਿਸ਼ਤੇਦਾਰਾਂ ਨੇ ਆਉਣਾ ਯਾਰ, ਸਿਸਟਰ ਉਹਨਾਂ ਨੇ ਤੇ ਦੋਤੇ ਉਹਨਾਂ ਨੇ ਆਉਣਾ ਏ। ਉਹਦੇ ਖਾਤਰ ਫਿਰ ਖਾਣ ਪੀਣ ਦਾ ਲਿਆਉਂਗਾ ਉੱਥੋਂ ਫੜ ਕੇ ਸਮਾਨ। ਹੋਰ ਦੱਸੋ ਯਾਰ ਮੇਰੇ ਜਿਗਰ ਦੇ ਟੋਟੇ ਹੋ। ਮੋਟਰ ਤੇ ਤਾਂ ਆਏ ਆ, ਭਤੀਜੇ ਬਾਹਰ ਤੋਂ ਕਮੈਂਟ ਕਰਦੇ ਨੇ ਮੈਸੇਜ ਕਿ ਚਾਚੇ ਖੇਤਾਂ ਦੀ ਵੀਡੀਓ ਜ਼ਰੂਰ ਪਾਇਆ ਕਰ। ਤੇ ਆਹ ਦੇਖੋ ਤੁਹਾਡੇ ਚਾਚੇ ਦੇ ਬੇਰ ਲੱਗੇ ਹੋਏ ਨੇ ਮੋਟਰਾਂ ਤੇ, ਤੁਹਾਨੂੰ ਐਤਕੀ ਖਿਲਾਵਾਂਗੇ ਬੇਰ ਮੇਰੇ ਜਿਗਰ ਦੇ ਟੋਟਿਆਂ ਨੂੰ। ਹਾਂਜੀ ਦੋਸਤੋ, ਚੱਲਦੇ ਆ ਹੁਣ ਆਪਾਂ ਪਟਿਆਲੇ ਨੂੰ। ਹਾਂਜੀ ਦੋਸਤੋ, ਚੱਲਦੇ ਆ ਪਟਿਆਲੇ ਨੂੰ। ਬਰਸੀਨ ਵੱਢ ਲਈ ਤੇ ਆਹ ਖੜੀ ਆ LP ਗੱਡੀ, ਉਹ ਦੇਖ ਕੇ ਗੱਡੀ ਨੂੰ ਪਹਿਲਾਂ ਹੀ ਸਾਈਡ ਚ ਲਾ ਗਿਆ। ਹਾਂਜੀ ਦੋਸਤੋ, ਇੱਥੇ ਰੁਕਿਆ ਸੀ ਯਾਰ, ਪੰਪ ਤੇ ਮੁੰਡਾ ਹੈ ਨਹੀਂ, ਗੱਡੀ 'ਚ ਹਵਾ ਪਾਉਣੀ ਤੀ। ਚਲੋ ਵਾਪਸੀ ਤੇ ਪਵਾ ਲਾਂਗੇ ਫਿਰ ਦੂਏ ਪਾਸੇ ਤੋਂ। ਮੈਂ ਕਿਹਾ ਯਾਰ 5 ਮਿੰਟ ਦਾ ਕੰਮ ਆ, ਰੋਜ਼ ਘੋਲ ਹੋ ਜਾਂਦੀ ਆ ਭਤੀਜਿਓ। ਪੈਂਚਰ ਹੋਊਗਾ ਯਾਰ ਤਾਂ ਹੀ ਹਵਾ ਘਟਦੀ ਆ। ਮੈਂ ਕਿਹਾ ਤੂੰ ਲਾਏ ਦੇ ਭਤੀਜ ਪੈਂਚਰ। ਪਹਿਲਾਂ ਭਤੀਜ ਗਿਆ ਪਿਆ ਸੀ ਕਿਤੇ ਕੰਮ, ਹੁਣ ਆਇਆ ਏ ਮੁੰਡਾ ਸਾਊ ਆ, ਆਪਾਂ ਇਹਦੇ ਕੋਲ ਹੀ ਵਿਚਾਰੇ ਤੋਂ ਪੈਂਚਰ ਲਵਾਈਦਾ ਏ ਗੱਡੀ ਨੂੰ। ਇੱਕ ਪੈਂਚਰ ਤਾਂ ਲੱਭ ਗਿਆ ਭਤੀਜ ਨੂੰ। 1:42 ਹੋ ਗਏ, ਬਸ 2:20 ਤੱਕ ਬਸ ਤੁਹਾਡੇ ਕੋਲ ਪਹੁੰਚ ਜਾਣਾ ਮੈਂ। ਬਾਈਪੀਐਸ ਹੋ ਗਏ?
ਹਾਂ, ਇੱਕ ਰਹਿ ਗਿਆ ਥੋੜਾ।
ਅੱਛਾ, ਤਿੰਨ ਪੈਂਚਰ ਸੀਗੇ ਯਾਰ, ਮੈਂ ਕਿਹਾ ਲਾ ਦੇ ਭਤੀਜ। ਚੱਲਦੇ ਆ ਹੁਣ ਆਪਾਂ ਸ਼ਹਿਰ ਨੂੰ। ਹਾਂਜੀ, ਪਟਿਆਲਾ ਪਹੁੰਚ ਗਏ ਆਪਾਂ। ਹਾਂਜੀ, ਪਟਿਆਲੇ ਆ ਗਏ ਬਾਈਪੀਐਸ ਸਾਈਡ। ਇੱਥੇ ਹੁਣ ਯਾਰ ਦੋਸਤੋ 20 ਕੁ ਮਿੰਟ 25 ਮਿੰਟ ਰੁਕੂੰਗਾ, ਚਾਹ ਪੀ ਕੇ ਫਿਰ ਆਪਾਂ ਲੰਘ ਜਾਣਾ ਉਧਰ 22 ਨੰਬਰ ਸਾਈਡ। ਹਾਂ ਜੀ, ਆ ਗਏ ਪਟਿਆਲੇ ਆਪਾਂ 22 ਨੰਬਰ ਸਾਈਡ। ਹੁਣ ਚਾਹ ਪੀਨੇ ਆ, ਚਾਹ ਪੀ ਕੇ ਫਿਰ ਚੱਲਾਂਗੇ ਆਪਾਂ 22 ਨੰਬਰ, ਉੱਥੇ ਖੜਾਂਗੇ ਆਪਾਂ ਫਿਰ। ਹੋਰ ਦੱਸੋ ਜਿਗਰ ਦੇ ਟੋਟੇ ਹੋ, ਠੀਕ ਹੋ ਯਾਰ? ਆਜੋ ਚਾਹ ਪਿਲਾ ਦਈਏ ਤੁਹਾਨੂੰ। ਚਾਹ ਪੀ ਰਹੇ ਆ ਯਾਰ। ਆ ਭਤੀਜ ਆਪਣਾ ਤੁਸੀਂ ਜਾਣਦੇ ਹੋ ਆ। ਠੀਕ ਆ ਭਤੀਜ?
ਹਾਂਜੀ ਹਾਂਜੀ।
ਪੇਪਰ ਠੀਕ ਚੱਲਦੇ ਨੇ?
ਹਾਂਜੀ ਹਾਂਜੀ।
ਹੋਰ ਘਰ ਪਰਿਵਾਰ?
ਬਹੁਤ ਵਧੀਆ ਜੀ।
ਤੇ ਨਵਾਂ ਸਾਲ ਕਿੱਥੇ ਮਨਾਇਆ ਭਤੀਜ ਨੇ?
ਮੈਂ ਚੰਡੀਗੜ੍ਹ ਗਿਆ ਸੀ।
ਅੱਛਾ, ਇਕੱਲਾ ਹੀ ਕੀ ਘਰਦਿਆਂ ਨਾਲ?
ਨਾ, ਯਾਰਾਂ ਦੋਸਤਾਂ ਨਾਲ।
ਠੀਕ ਆ, ਠੀਕ ਆ।
ਉੱਥੇ ਫਾਰਮ ਹਾਊਸ ਤੇ ਗਏ ਸੀ।
ਹਾਂ, ਤੇ ਫਿਰ ਕਿੱਦਣ ਆਇਆ ਤੀ ਵਾਪਸ?
ਹਾਂਜੀ। ਮੈਂ ਆ ਗਿਆ ਸੀ ਇੱਕ ਦਿਨ ਬਾਅਦ ਹੀ। ਮੈਂ ਆ ਗਿਆ ਸੀ 2 ਨੂੰ ਆ ਗਿਆ ਸੀ ਰਾਤ ਨੂੰ।
ਠੀਕ ਆ, ਠੀਕ ਆ। ਹੋਰ ਠੀਕ ਆ?
ਹਾਂਜੀ ਹਾਂਜੀ ਹਾਂਜੀ।
ਓਕੇ ਆ, ਬਾ ਠੀਕ ਆ, ਠੀਕ ਆ। ਭਤੀਜ ਕਹਿੰਦਾ ਨਾ ਫੁੱਲ ਤਿਆਰੀ ਆ ਚਾਚੇ ਪੇਪਰਾਂ ਦੀ, ਇਹਦੇ ਪਲੱਸ 2 ਦੇ ਪੇਪਰ ਨੇ ਆਪਣੇ ਭਤੀਜ ਦੇ ਯਾਰ। ਆ ਵੀ ਭਤੀਜ ਆ ਯਾਰ ਆਪਣਾ, ਭਤੀਜ ਆਪਣਾ ਗਾਣੇ ਵੀ ਗਾਉਂਦਾ ਵੀ ਆ ਤੇ ਭਤੀਜ ਆਪਦਾ ਲਿਖਦਾ ਵੀ ਹੈਗਾ ਯਾਰ।
ਲਿਖਦੇ ਵੀ ਆ।
ਤੇ ਫਿਰ ਟੇਪ ਕਰਨੀ ਕਦ ਕਦ ਕਰਨੀ ਆ ਤੂੰ?
ਬਸ ਜਦੋਂ ਇੱਕ ਵਾਰ ਵੋਇਸ ਹੋਊਗੀ ਪੂਰੀ ਕਾਇਮ, ਫਿਰ ਕੱਢ ਦਾਂਗੇ।
ਹਾਂ ਹਾਂ, ਸਟੂਡੀਓ ਹੈਗਾ ਆਪਣੇ ਕੋਲ। ਲੈ ਤੈਨੂੰ ਨਵੀਂ ਗੱਲ ਦੱਸਾਂ ਤੈਨੂੰ ਮੈਂ, ਸਟੂਡੀਓ ਵਾਲਾ ਬੰਦਾ ਮਿਲ ਗਿਆ ਆਪਾਂ ਨੂੰ ਸਾਡੇ ਫਤਿਹਗੜ੍ਹ ਸਾਹਿਬ ਆ।
ਬਸ ਠੀਕ ਹੈ ਜੀ। ਬਸ ਫਿਰ ਬਣ ਗਈ ਗੱਲ।
ਮੈਂ ਕੱਲ ਬਹਿ ਕੇ ਆਇਆ ਉਹਦੇ ਕੋਲ, ਉਹ ਕਹਿੰਦਾ ਸੀ ਮੈਨੂੰ ਹੈਂ ਨਾ ਚੱਲ ਪ੍ਰਮੋਸ਼ਨ ਵਾਲੀ ਤਾਂ ਕੋਈ ਗੱਲ ਨਹੀਂ।
ਤੁਹਾਡੇ ਕੋਲੇ ਕਰਾਉਣੀ ਪ੍ਰਮੋਸ਼ਨ ਫਿਰ ਪੂਰੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਆ ਆਪਣੇ ਸਾਰੇ ਭਤੀਜ ਨੇ ਤੇ ਭਤੀਜ ਆਪਣੇ ਸਟੱਡੀ ਕਰਦੇ ਨੇ, ਕਾਲਜ ਵਿੱਚ ਹੈਗੇ ਨੇ ਭਤੀਜ। ਹੋ ਠੀਕ ਹੋ ਯਾਰ?
ਹਾਂਜੀ ਹਾਂਜੀ ਵਧੀਆ
ਹਾਂਜੀ,
ਹਾਂਜੀ ਹਾਂਜੀ, ਵਧੀਆ
ਜੀ।
ਓਕੇ ਰਿਪੋਰਟ ਆ।
ਜੀ।
ਹਾਂਜੀ ਹਾਂਜੀ, ਪੂਰੀ ਜੀ।
ਘਰ ਪਰਿਵਾਰ ਠੀਕ ਆ?
ਹਾਂਜੀ ਹਾਂਜੀ।
ਤੇ ਕਹਿਣਾ ਮੰਨਿਆ ਕਰੋ ਯਾਰ, ਹਰੇਕ ਵੀਡੀਓ 'ਚ ਕਹਿਣਾ ਹੁੰਦਾ ਮੈਂ।
ਹਾਂਜੀ। ਹਾਂਜੀ, ਉਹ ਤਾਂ ਹੀ ਹੈ, ਦੇਖਦੇ ਹੁੰਦੇ।
ਹਾਂ, ਬਾਕੀ ਪਿਆਰ ਆ ਤੁਹਾਨੂੰ ਯਾਰ ਪੂਰਾ ਗੱਡ ਕੇ। ਕੋਈ ਸੇਵਾ ਮੇਰੇ ਲਾਇਕ ਦੱਸਿਓ ਯਾਰ।
ਨਾ ਨਾ ਬਸ।
ਜੇ ਨਾ ਸਭ ਨੂੰ ਕੰਮ ਹੁਣੇ ਚਾਹ ਪੀ ਕੇ ਹਟੇ ਆ, ਚਾਹ ਪੀਣੇ ਆਇਆ ਸੀ, ਮੈਂ ਕਿਹਾ ਚਾਹ ਪੀ ਕੇ ਆਉਣੇ ਆ।
ਅੱਛਾ ਜੀ।
ਦਿਖਾ ਦੇ ਇੱਧਰ ਵੀ ਘੁਮਾ ਕੇ ਮਾੜਾ ਜਿਹਾ। ਹੋਰ ਕੋਈ ਗੱਲਬਾਤ ਗਿਆ?
ਹਾਂ, ਵਧੀਆ ਜੀ। ਹਾਂਜੀ ਹਾਂਜੀ, ਵਧੀਆ ਜੀ।
ਇੱਕ ਤੁਹਾਨੂੰ ਬੇਨਤੀ ਮੈਂ ਹੋਰ ਕਰੂੰਗਾ ਯਾਰ, ਉਹ ਨਾ ਕਹੋ ਕਿ ਚਾਚਾ ਭਾਸ਼ਣ ਦੇਣ ਲੱਗ ਗਿਆ।
ਹਾਂਜੀ। ਨਹੀਂ ਨਹੀਂ।
ਆਪਾਂ ਜਿੰਨੇ ਵੀ ਪੁਲਿਸ ਵਾਲੇ ਡਿਊਟੀ ਕਰਦੇ ਹੁੰਦੇ ਨੇ ਰਾਤ ਨੂੰ ਨਾਕਿਆਂ ਦੇ ਠੰਡ 'ਚ ਖੜਦੇ ਨੇ ਯਾਰ ਵਿਚਾਰੇ, ਜਿਵੇਂ ਆਪਾਂ ਨੂੰ ਕਿਤੇ ਉਹ ਰੋਕਦੇ ਹੁੰਦੇ ਨੇ ਲਾਈਟ ਤੇ, ਤਾਂ ਆਪਾਂ ਨੂੰ ਵੀ ਉਹਦਾ ਧਿਆਨ ਰੱਖਣਾ ਚਾਹੀਦਾ ਏ।
ਹਾਂਜੀ ਹਾਂਜੀ। ਹਾਂਜੀ।
ਆਪਣੇ ਵਾਸਤੇ ਉਹ ਖੜੇ ਨੇ।
ਹਾਂਜੀ।
ਪੰਜੇ ਉਂਗਲਾਂ ਇੱਕਸਾਰ ਨਹੀਂ ਹੁੰਦੀਆਂ ਹੈਗੀਆਂ, ਵਿੱਚ ਚਲੋ ਹੁੰਦਾ ਆਪਣੇ 'ਚ ਵੀ ਹੋਣਗੇ ਮਤਲਬ ਸ਼ਰਾਰਤੀ ਲਾ ਲਾ, ਉਹ ਸਾਰੇ ਪਾਸੇ ਉਹ ਸਿਸਟਮ ਹੁੰਦਾ ਏ।
ਹਾਂਜੀ।
ਮਤਲਬ ਮੇਰੇ ਹਿਸਾਬ ਨਾਲ ਰਿਸਪੈਕਟ ਕਰਨੀ ਚਾਹੀਦੀ ਉਹਨਾਂ ਦੀ, ਜਿਹੜੇ ਆਪਣੀ ਉਮਰ ਦੇ ਨੌਜਵਾਨ ਮੁੰਡੇ ਹੈਗੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਨਾਲੇ ਹੁਣ ਤਾਂ ਚੇਂਜ ਬਹੁਤ ਹੋ ਗਿਆ ਭਤੀਜ ਪਹਿਲਾਂ ਨਾਲੋਂ।
ਹਾਂਜੀ।
ਪਰ ਹਾਂਜੀ, ਪਟਿਆਲੇ ਆ ਬਾਈਪੀਐਸ ਤੇ ਆਪਣੇ ਸਾਰੇ ਲਾਡਲੇ ਭਤੀਜ ਹੈਗੇ ਨੇ। ਤੇ ਭਤੀਜ ਕਹਿੰਦੇ ਚਾਚੇ ਗੇੜਾ ਲਾਉਣਾ ਏ, ਮੈਂ ਕਿਹਾ ਚੱਲ ਲਾ ਲਓ ਯਾਰ, ਗੇੜੇ ਨੂੰ ਕੀ ਆ। ਤੇ ਹੁਣ ਗੇੜਾ ਕੱਢ ਕੇ ਭਤੀਜਿਆਂ ਨਾਲ ਫਿਰ ਆਪਾਂ ਚੱਲਦੇ ਆਂ ਵਾਪਸ ਪਿੰਡ ਵੱਲ ਨੂੰ ਹੀ। ਹੋ ਠੀਕ ਹੋ ਮੁੰਡਿਓ?
ਹਾਂਜੀ ਹਾਂਜੀ, ਪੂਰੀ ਓਕੇ ਜੀ, ਓਕੇ।
ਓਕੇ ਰਿਪੋਰਟ ਆ? ਐਨ ਵਧੀਆ ਪੜਨਾ ਏ, ਠੀਕ ਆ?
ਹਾਂਜੀ ਹਾਂਜੀ, ਪੂਰੀ ਜੀ।
ਹਾਂ, ਤੁਹਾਨੂੰ ਪਿਆਰ ਆ ਪੂਰਾ ਯਾਰ। ਦੂਆ ਕਿੱਥੇ ਲੁੱਕ ਗਿਆ, ਦਿਖ ਨਹੀਂ ਰਿਹਾ।
ਪਿੱਛੇ ਜੀ ਥੋੜਾ ਜਿਹਾ ਵਿਚਾਲੇ ਕਰ ਦੋ।
ਹੈਂ? ਅੱਛਾ, ਇਹ ਹਾਲ ਹੈ।
ਤੂੰ ਆ ਗਿਆ।
ਭਤੀਜ ਨੇ ਯਾਰ ਸਾਰੇ ਆਪਣੇ, ਤੇ ਆ ਜਾ ਰਹੇ ਆ ਉਧਰ ਨੂੰ। ਹਾਂਜੀ, ਭਤੀਜਿਆਂ ਨਾਲ ਗੇੜਾ ਲਾ ਜਾਂਦਾ ਆਪਾਂ, ਉਹਨਾਂ ਦਾ ਪਕਾਤੀ ਆਪਾਂ ਨੇ, ਕਿੱਦਣ ਦੇ ਕਹਿੰਦੇ ਸੀ ਗੇੜਾ ਲਾਉਣਾ ਚਾਚੇ, ਗੇੜਾ ਲਾਉਣਾ। ਤੇ ਆਹ ਆਪਣੇ ਭਤੀਜ ਨੇ ਸਾਰੇ। ਠੀਕ ਹੋ ਯਾਰ?
ਹਾਂਜੀ ਹਾਂਜੀ।
ਓਕੇ ਆ ਕੰਮ? ਘਰੇ ਠੀਕ ਨੇ?
ਹਾਂਜੀ।
ਤੇ ਪੜ੍ਹਾਈ ਕਿਵੇਂ ਚੱਲਦੀ ਆ ਤੁਹਾਡੀ ਮਗਰਲਿਆਂ ਦੀ?
ਵਧੀਆ ਜੀ।
ਵਧੀਆ ਚੱਲਦੀ ਆ? ਠੀਕ ਆ, ਠੀਕ ਆ। ਤੇ ਆ ਭਤੀਜ ਪਹਾੜਪੁਰ ਤੋਂ ਆ ਯਾਰ, ਆਪਾਂ ਇਹਦੇ ਉੱਥੇ ਜਾਣਾ ਦੀ ਟੂਰਨਾਮੈਂਟ ਦੀ ਕੀ ਦੀ ਮੇਲਾ ਦੀ।
ਮੇਲਾ ਦੀ।
ਐਤਕੀ ਆਉਂਗਾ ਭਤੀਜ, ਐਤਕੀ 10 ਦਿਨ ਪਹਿਲਾਂ ਦੱਸ ਦੀ ਯਾਰ। ਹਾਂ ਹਾਂਜੀ, ਹੁਣ ਚੱਲਦੇ ਆਂ ਜੀ ਆਪਾਂ 22 ਨੰਬਰ ਸਾਈਡ।
ਹਾਂਜੀ।
ਹਾਂਜੀ, ਪਟਿਆਲੇ ਖੜੇ ਆਂ ਜੀ ਬਾਈਪੀਐਸ। ਆ ਭਤੀਜ ਆਪਣੇ ਭੇਵੇ ਤੋਂ ਆਏ ਪਏ ਨੇ, ਹਰਿਆਣੇ ਤੋਂ। ਲੱਭ ਜੂਗਾ ਤੁਹਾਨੂੰ ਯਾਰ। ਹੋਰ ਦੱਸੋ ਗੱਲਬਾਤ।
ਬਸ ਵਧੀਆ ਚਾਚਾ ਤੇਰੀ।
ਲਾਉਣੀ ਡਿਊਟੀ
ਨਹੀਂ ਨਹੀਂ, ਬਸ ਧੰਨਵਾਦ, ਤੁਹਾਨੂੰ ਮਿਲ ਕੇ ਬੜਾ ਚੰਗਾ ਲੱਗਾ ਅੱਜ।
ਨਾ ਨਾ, ਲਵ ਜੂ ਲਵ ਜੂ ਬਾਹਰ ਰੋਕ ਦੇ ਪੁੱਤ। ਹਾਂਜੀ ਮਿੱਤਰ ਪਿਆਰਿਓ, ਹੁਣ ਜਾਣਨ ਲੱਗਿਆ ਦੀ ਪਿੰਡ ਨੂੰ, ਤੇ ਆਪਣੇ ਭਤੀਜ ਖੜੇ ਨੇ ਮਗਰ ਸਾਰੇ। ਤੇ ਭਤੀਜ ਆਪਣੇ ਪੜ੍ਹਦੇ ਨੇ ਪੰਜਾਬੀ ਯੂਨੀਵਰਸਿਟੀ, ਤੇ ਤੂੰ ਖਾਲਸਾ ਚ? ਠੀਕ ਆ, ਠੀਕ ਆ। ਉਹ ਭਤੀਜ ਆਪਣਾ ਖਾਲਸਾ ਕਾਲਜ ਵਾਲਾ ਏ। ਹੋਰ ਘਰ ਪਰਿਵਾਰ ਠੀਕ ਆ? ਤੇ ਕਿਹੜੇ ਕਾਗਜ਼ ਭਰੇਗਾ ਪੁੱਤ ਸਰਕਾਰੀ ਜੌਬ ਦੇ, ਕੀ ਸੋਚਿਆ?
ਪੁਲਿਸ ਦੇ ਸੋਚ ਰਹੇ ਜੀ।
ਪੁਲਿਸ ਦੇ? ਉਹ ਵੀ ਠੀਕ ਆ ਪੁੱਤ, ਓਕੇ ਆ ਕੰਮ ਉਹ ਵੀ। ਹੋਰ ਕੋਈ ਗੱਲਬਾਤ, ਖਾਣਾ ਪੀਣਾ ਕੋਈ ਹੋਵੇ ਦੱਸੋ ਯਾਰ।
ਨਾ ਨਾ ਜੀ, ਓਕੇ ਜੀ।
ਜੇ ਕਿਸੇ ਵੀਡੀਓ ਤੁਹਾਨੂੰ ਕੋਈ ਗਲਤ ਲੱਗਦੀ ਆ ਤਾਂ ਮੈਨੂੰ ਦੱਸਿਆ ਕਰੋ।
ਨਾ ਨਾ, ਇਹ ਸਾਰੀਆਂ ਸਰਾਂ ਹੁੰਦੀਆਂ ਜੀ, ਖਿੱਚ ਕੇ ਰੱਖੋ ਜੀ ਕੰਮ, ਖਿੱਚ ਕੇ ਜਮਾ।
ਉਹ ਨਹੀਂ, ਕਈ ਵਾਰ ਬੰਦੇ ਤੋਂ ਪੁੱਤ ਹੋ ਜਾਂਦੀ ਆ, ਮੈਂ ਤਾਂ ਪੁੱਛਦਾ ਹੁੰਦਾ ਮੈਂ। ਬਾਕੀ ਤੁਹਾਨੂੰ ਸਾਰਿਆਂ ਨੂੰ ਲਵ ਜੂ ਆ ਮੇਰੇ ਜਿਗਰ ਦੇ ਟੋਟਿਆਂ ਨੂੰ। ਹਾਂ, ਪਿਆਰ ਆ ਤੁਹਾਨੂੰ ਸਾਰਿਆਂ ਨੂੰ ਯਾਰ। ਹਾਂਜੀ, ਪਟਿਆਲੇ ਆ ਜੀ, ਹੁਣ ਚੱਲਦੇ ਆ ਆਪਾਂ 22 ਨੰਬਰ।
ਹਾਂ ਜੀ, ਪਟਿਆਲੇ ਆ YPS ਆ CCD। ਇੱਥੇ ਯਾਰ ਭਤੀਜ ਘੱਟ ਆਉਂਦੇ ਨੇ, ਭਤੀਜੀਆਂ ਵੀ ਪਤਾ ਨਹੀਂ ਕੀ ਚੱਕਰ ਆ। ਹਾਂ ਜੀ, ਪਟਿਆਲੇ ਆ ਜੀ YPS। ਆ ਮੇਰੇ ਭਤੀਜ ਆ ਗਏ ਯਾਰ। ਭਤੀਜ ਆਪਣੇ ਹੈਗੇ ਨੇ ਸਮਾਣੇ ਤੋਂ, ਤੇ ਹੋਰ ਵੀ ਦੋ ਭਤੀਜ ਨੇ, ਉਹ ਬਾਹਰ ਨੂੰ ਚਲੇ ਗਏ, ਉਹਨਾਂ ਨੂੰ ਮਾੜਾ ਜਿਹਾ ਕੰਮ ਹੋ ਗਿਆ। ਉਹ ਠੀਕ ਹੋ ਭਤੀਜਿਓ?
ਐਨ ਚਾਚਾ ਜੀ, ਓਕੇ, ਬੱਲੇ ਬੱਲੇ।
ਕੋਈ ਦੱਸੋ ਸੇਵਾ ਚਾਚੇ ਲੈ ਕੇ ਯਾਰ।
ਨਾ ਨਾ, ਕੋਈ ਨਹੀਂ, ਧੰਨਵਾਦ ਤੁਹਾਡਾ।
ਹਾਂ, ਓਕੇ ਆ ਗੱਲਬਾਤ ਆ?
ਓਕੇ ਜੀ, ਓਕੇ ਐਨ।
ਚਾਹ ਕਾਫੀ ਸੰਗਿਓ ਨਾ ਕਿਤੇ ਊਈਓ ਕਹਿ ਦੋ ਯਾਰ ਕਿ ਚਾਚੇ ਨੇ ਪੁੱਛਿਆ ਨਹੀਂ ਹੈਗਾ।
ਨਾ ਨਾ, ਬਸ ਧੰਨਵਾਦ। ਨਾ ਨਾ, ਕੋਈ ਗੱਲ ਹੀ ਨਹੀਂ। ਤੁਸੀਂ ਦੱਸੋ। ਨਾ ਜੀ ਨਾ।
ਹੋਰ ਦੱਸੋ ਕੋਈ ਮੇਰੇ ਲਾਇਕ ਸੇਵਾ ਹੋਵੇ ਕੋਈ ਵੀ ਯਾਰ, ਕਿਸੇ ਵੀ ਪ੍ਰਕਾਰ ਦੀ, ਆਪਾਂ ਯਾਰ ਹਾਜ਼ਰ ਖੜੇ ਆ ਆਪਾਂ।
ਵਾਹ, ਕੋਈ ਸੇਵਾ ਨਹੀਂ ਜੀ।
ਤੇ ਫਿਰ ਕਲਾਸਾਂ ਕਿਹੜੀਆਂ ਕਿਹੜੀਆਂ ਨੇ ਕਿ ਹਟ ਗਏ ਪੜ੍ਹ ਕੇ?
ਇਹ BA ਜੀ, ਖਾਲਸਾ ਕਾਲਜ, ਹਾਂਜੀ।
ਤੂੰ BA ਚ? ਅੱਛਾ, ਤੂੰ ਅੱਛਾ, ਉੱਥੇ ਹੋ ਹਾਂ ਹਾਂ, ਸਟੂਡੈਂਟ ਬਹੁਤ ਆ ਵੀ ਖਾਲਸਾ ਚ ਐਤਕੀ ਤਾਂ ਫੁੱਲ ਕਿਰਪਾ ਪੂਰੀ ਪਰਮਾਤਮਾ ਦੀ।
ਮੈਂ ਸੈਕਿੰਡ ਈਅਰ BA ਜੀ। ਖਾਲਸਾ ਜੀ। ਖਾਲਸਾ ਜੀ। ਹਾਂ, ਸਟੂਡੈਂਟ ਜ਼ਿਆਦਾ। ਹਾਂ ਜੀ।
ਅਜੇ ਮਹਿੰਦਰਾ ਚ ਘੱਟ ਆ, ਇਹਦੇ ਵਿੱਚ ਜ਼ਿਆਦਾ ਨੇ ਬੰਦੇ।
ਹਾਂ, ਖਾਲਸਾ ਜ਼ਿਆਦਾ ਨੇ ਥੋੜ੍ਹਾ ਜਿਹਾ।
ਖਾਲਸਾ ਜਾਂ ਖਾਲਸਾ ਚ ਬਹੁਤ ਸਟੂਡੈਂਟ ਆ। ਹਾਂਜੀ, ਚੱਲਦੇ ਆ ਜੀ ਹੁਣ ਆਪਾਂ ਪਿੰਡ ਨੂੰ। ਭਤੀਜ ਬਥੇਰੇ ਮਿਲ ਗਏ ਅੱਜ ਆਪਾਂ ਨੂੰ, ਭਤੀਜੀਆਂ। ਹੁਣ ਆਪਾਂ ਪਿੰਡ ਚੱਲਦੇ ਹਾਂ। ਹਾਂ ਜੀ, ਆ ਆਪਣੇ ਹਰਿਆਣੇ ਵਾਲੇ ਭਤੀਜ ਨੇ, ਤੇ ਭਤੀਜ ਆਪਣੇ ਇੱਥੇ ਪੜ੍ਹਦੇ ਨੇ। ਖਾਲਸਾ ਜੀ ਹੋ?
ਹਾਂਜੀ ਹਾਂਜੀ।
ਹਾਂਜੀ ਹਾਂਜੀ, ਖਾਲਸਾ ਜੀ।
ਠੀਕ ਆ, ਠੀਕ ਆ, ਠੀਕ ਆ। ਭਤੀਜ ਹੁਣ ਕਾਰ ਦੀ ਵਾਸ਼ ਕਰਾ ਕੇ ਲਿਆਏ ਨੇ, ਹੁਣ ਗੇੜੀਆਂ ਲਾਉਣਗੇ ਮੁੰਡੇ। ਗੱਡੀ ਚਮਕਾ ਲਈ ਇਹਨਾਂ ਨੇ। ਹੋਰ ਦੱਸੋ ਸੇਵਾ ਯਾਰ,
ਵਧੀਆ ਜੀ, ਵਧੀਆ, ਬਹੁਤ।
ਬਸ ਬਸ ਕੁਛ ਨਹੀਂ।
ਘਰੇ ਠੀਕ ਨੇ ਪੁੱਤ?
ਹਾਂਜੀ ਹਾਂਜੀ,
ਹਾਂ ਹਾਂ, ਵਧੀਆ, ਤੁਸੀਂ ਦੱਸੋ ਜੀ ਕੋਈ।
ਠੀਕ ਆ, ਠੀਕ ਆ, ਐਨ ਓਕੇ ਆ, ਓਕੇ ਆ ਕੰਮ ਪੂਰਾ, ਮਾਹੌਲ ਐਨ ਓਕੇ ਹੋਇਆ ਪਿਆ। ਹੋਰ ਦੱਸੋ, ਚਾਹ ਕੌਫੀ
ਬਸ ਜੀ।
ਨਾ ਨਾ ਜੀ, ਬਸ ਜੀ।
ਪੀਣੀ ਤਾਂ ਨਹੀਂ?
ਨਾ ਨਾ ਜੀ।
ਕੋਈ ਨਾ ਕਹਿ ਦੀ।
ਨਹੀਂ ਨਹੀਂ।
ਚੱਲ ਠੀਕ ਆ, ਠੀਕ ਆ। ਕਿਹੜਾ ਜ਼ਿਲ੍ਹਾ ਪੈਂਦਾ ਤੁਹਾਨੂੰ?
ਸਰਸਾ
ਸਰਸਾ ਹੀ ਡੱਬ ਵਾਲੀ ਮੰਡੀ ਨੇੜੇ।
ਅੱਛਾ, ਸਿਰਸਾ, ਸਿਰਸਾ, ਠੀਕ ਆ, ਠੀਕ ਆ। ਹਾਂਜੀ, ਹੁਣ ਜਾਣ ਲੱਗਿਆ ਦੀ ਪਿੰਡ ਨੂੰ ਯਾਰ। ਆ ਮੇਰੇ ਨਾਭੇ ਵਾਲੇ ਭਤੀਜ ਮਿਲ ਗਏ ਯਾਰ। ਪਹਿਲਾਂ ਵੀ ਆਪਾਂ ਨੂੰ ਦੋ ਤਿੰਨ ਵਾਰ ਮਿਲੇ ਨੇ ਭਤੀਜ, ਸਾਰੇ ਉਹ ਘੈਂਟ ਨੇ ਭਤੀਜ ਆਪਣੇ। ਹੋਰ ਭਤੀਜੇ ਕੋਈ ਚਾਹ ਪਾਣੀ ਯਾਰ?
ਧੰਨਵਾਦ ਚਾਚਾ ਜੀ, ਧੰਨਵਾਦ।
ਤੁਸੀਂ ਦੱਸੋ
ਤੁਸੀਂ
ਹੈਂ,
ਚਾਚਾ ਜੀ।
ਦੱਸੋ?
ਨਵਾਂ ਸਾਲ ਠੀਕ ਗਿਆ ਤੁਹਾਡਾ?
ਕੈਮੋ ਕੈਮ ਕਿਰਪਾ।
ਵਾਹ, ਠੀਕ ਆ, ਠੀਕ ਆ। ਚਲੋ ਨਾਭੇ ਮਾਰਾਂਗੇ ਗੇੜਾ ਕਿੱਦਣੇ ਯਾਰ।
ਡਨ ਜੀ ਡਨ।
ਹਾਂ, ਹੋਰ ਦੱਸੋ ਮੇਰੇ ਲਾਇਕ ਸੇਵਾ ਯਾਰ?
ਧੰਨਵਾਦ ਜੀ।
ਓਕੇ ਆ, ਠੀਕ ਆ, ਠੀਕ ਆ।
ਕੈਮੋ ਕੈਮ।
ਉਹ ਦੇਖਾਂਗੇ ਗਾਹਾਂ, ਹਜੇ ਟਾਈਮ ਪਿਆ ਪੁੱਤ। ਹਾਂ, ਦੇਖ ਲਓ ਘਰ ਤੋਂ ਫੋਨ ਆਉਣੇ ਸ਼ੁਰੂ ਹੋ ਗਏ ਕਿ ਆਏ ਨਹੀਂ ਹੈਗੇ ਤੁਸੀਂ, ਕਿਉਂਕਿ ਰਿਸ਼ਤੇਦਾਰਾਂ ਨੇ ਆਉਣਾ ਦੀ, ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀ।
ਤਿਆਰੀ ਆ ਫਿਰ।
ਇੱਕ ਭਤੀਜ ਪਿਆਰੇ ਬਹੁਤ ਕਰਦੇ ਨੇ ਭਤੀਜੀਆਂ ਯਾਰ, ਰੁਕਣਾ ਪੈਂਦਾ ਫਿਰ। ਚਲੋ ਹੁਣ ਚੱਲਦੇ ਆਂ ਜੀ ਯਾਰ। ਹਾਂ, ਓਕੇ। ਪਟਿਆਲੇ ਆ ਜੀ, ਰਿਸ਼ਤੇਦਾਰ ਆਏ ਪਏ ਨੇ, ਤੁਹਾਨੂੰ ਪਹਿਲਾਂ ਦੱਸਿਆ ਹੀ ਸੀਗਾ। ਹੁਣ ਕੱਚਾ ਚਿਕਨ ਲੈ ਕੇ ਜਾਣਾ ਯਾਰ। ਪਟਿਆਲੇ ਆ ਯਾਰ, 22 ਨੰਬਰ ਉੱਥੋਂ ਲੈ ਕੇ ਚਿਕਨ ਚੱਲਦੇ ਆ ਫਿਰ ਆਪਾਂ ਕੱਚਾ। ਹਾਂ ਜੀ, ਲੈ ਲਏ ਆਪਾਂ ਚਿਕਨ, ਹੁਣ ਜਾ ਕੇ ਬਣਾ ਲਾਂਗੇ। ਹੁਣ ਚੱਲਦੇ ਆ। ਭਤੀਜ ਮਿਲ ਗਿਆ, ਭਤੀਜ ਕਹਿੰਦਾ ਚਾਚੇ ਆ ਜਾ ਗੱਚਕ ਖਿਲਾਵਾਂ। ਮੈਂ ਕਿਹਾ ਅੱਜ ਟਾਈਮ ਘੱਟ ਆ ਭਤੀਜ, ਰਿਸ਼ਤੇਦਾਰ ਆਏ ਪਏ ਨੇ, ਲੇਟ ਆ ਮੈਂ ਪਹਿਲਾਂ ਹੀ। ਮੈਂ ਕਿਹਾ ਕਿਸੇ ਦਿਨ ਫਿਰ ਆਪਾਂ ਬੈਠਾਂਗੇ ਯਾਰ। ਲਵ ਜੂ ਅੱਜ ਹੀ ਕਰਦੇ ਛੋਟੇ। ਹਾਂਜੀ, ਹੁਣ ਚੱਲਦੇ ਆਂ ਜੀ ਆਪਾਂ ਪਿੰਡ ਨੂੰ। ਮਾੜਾ ਮੋਟਾ ਕੰਮ ਚਲਾਊ ਇੱਥੋਂ ਲੈ ਲਏ ਆਪਾਂ ਖਾਣ ਪੀਣ ਨੂੰ, ਜਦ ਤੱਕ ਆਪਣਾ ਘਰ ਵਾਲਾ ਚਿਕਨ ਤਿਆਰ ਹੋਊਗਾ, ਜਦ ਤੱਕ ਇਹਨਾਂ ਨਾਲ ਕੰਮ ਚੱਲ ਪਊਗਾ। ਜਿੰਨੇ ਵੀ ਯਾਰ ਅੱਜ ਆਦੇ ਚਾਚੇ ਨੂੰ ਮਿਲੇ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਸਾਰਾ ਪਿਆਰ ਹੈ। ਹਾਂਜੀ, ਚੱਲਦੇ ਆਂ ਹੁਣ ਪਿੰਡ ਨੂੰ। ਹਾਂਜੀ, ਚੱਲਦੇ ਆਂ ਜੀ ਹੁਣ ਆਪਾਂ ਘਰ ਨੂੰ। ਰਿਸ਼ਤੇਦਾਰਾਂ ਵਾਸਤੇ ਆਪਾਂ ਉਹਨਾਂ ਦਾ ਖਾਣ ਪੀਣ ਵਾਲਾ ਸ਼ਾਮ ਵਾਲਾ ਸਮਾਨ ਸਿਸਟਮ ਲੈ ਲਿਆ, ਹੁਣ ਘਰ ਚੱਲਦੇ ਆਂ ਜੀ ਆਪਾਂ। ਤੇ ਪਟਿਆਲੇ ਰੁਕਣਾ ਸੀ, ਦੋ ਤਿੰਨ ਭਤੀਜਿਆਂ ਦੇ ਫੋਨ ਆਏ ਕਿ ਚਾਚੇ ਅਸੀਂ ਮਿਲਣ ਆਏ ਸੀ, ਤੂੰ ਲੰਘ ਗਿਆ। ਸੌਰੀ ਭਤੀਜ, ਹੁਣ ਮੈਂ ਪਰਸੋਂ ਨੂੰ ਆਉਂਗਾ ਯਾਰ, ਪਰਸੋਂ ਨੂੰ ਤੁਹਾਨੂੰ ਮੈਂ ਦੱਸ ਕੇ ਆਉਂਗਾ ਯਾਰ। ਚਲੋ ਹੁਣ ਚੱਲਦੇ ਆਂ ਘਰ ਨੂੰ ਜੀ।
ਹਾਂਜੀ, ਪਿੰਡ ਪਹੁੰਚਣ ਵਾਲੇ ਆ। ਹਾਂਜੀ ਦੋਸਤੋ, ਆ ਗਏ ਘਰੇ ਆਪਾਂ। ਚੱਲ ਹੁਣ ਚਿਕਨ ਬਣਾਉਣੇ ਆ ਧੋ ਧੂ ਕੇ। ਓਕੇ। ਹਾਂਜੀ ਦੋਸਤੋ, ਹੁਣ ਬਣਾਉਣੇ ਆ ਚਿਕਨ। ਉਰੇ ਆ ਜਾ। ਹਾਂਜੀ ਦੋਸਤੋ, ਚਿਕਨ ਬਣਾਉਣ ਲੱਗੇ ਆ। ਆ ਜਾਓ, ਤੁਹਾਨੂੰ ਖਿਲਾ ਦਈਏ ਜਿਗਰ ਦੇ ਟੋਟਿਆਂ ਨੂੰ। हाँ जी, अब नमक कम है, अब इसमें डालेंगे थोड़ा सा नमक हो जाएगा। फिर इसको कड़छी से हिलाएंगे। मसाला भी डाल देते हैं थोड़ा। कुकिंग ऐसी ना जाने कैसी, कोई बात नहीं, कभी आना मेरे दोस्तों, ਮਿੱਤਰ ਪਿਆਰਿਓ, ਭਤੀਜ ਭਤੀਜਿਓ, ਜੇ ਕੋਈ ਸ਼ੌਕੀਨ ਆ ਤਾਂ ਚਾਚਾ ਕਦੇ ਮੋਟਰ ਤੇ ਬਣਾਵਾਂਗੇ, ਧਰ ਲਾਂਗੇ, ਕੋਈ ਗੱਲ ਨਹੀਂ ਹੈਗੀ। ਜੁਗ ਜੁਗ ਜੀਓ। ਤੇ ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਕਰਦੇ ਆਂ ਸਮਾਪਤੀ। ਤੇ ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਹੁਣ ਲਾ ਦਈਏ ਜੀ ਆਪਾਂ ਕੁੱਕਰ ਦਾ ਢੱਕਣ। अब इसे मराएंगे तीन ਜਾਂ ਚਾਰ ਸੀਟੀ और ये बन जाएगा। ਠੀਕ ਆ ਜੀ, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ ਯਾਰ। ਤੁਹਾਨੂੰ ਚਾਚੇ ਵੱਲੋਂ ਫੁੱਲ ਪਿਆਰ ਆ। ਜੁਗ ਜੁਗ ਜੀਓ, ਸਤਿ ਸ਼੍ਰੀ ਅਕਾਲ।